ਅੱਜ ਦੀ ਨੌਜਵਾਨ ਪੀੜ੍ਹੀ ਸੌਕੇ ਢੰਗ ਨਾਲ ਪੈਸਾ ਕਮਾਉਣ ਦੇ ਲਾਲਚ ਵਿੱਚ ਗਲਤ ਕੰਮਾਂ ਵਿੱਚ ਪੈ ਆਪਣਾ ਭਵਿੱਖ ਖਰਾਬ ਕਰ ਲੈਂਦੀ ਹੈ ਇਸੇ ਤਰ੍ਹਾਂ ਦਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ ਹੈ ਬਠਿੰਡਾ ਥਾਣਾ ਕਨਨ ਕਲੋਨੀ ਦੀ ਪੁਲਿਸ ਵੱਲੋਂ ਕਿਸਾਨ ਚੌਕ ਵਿੱਚ ਨਾਕੇ ਦੌਰਾਨ ਇੱਕ ਗ੍ਰੈਜੂਏਸ਼ਨ ਕਰ ਰਹੇ ਨੌਜਵਾਨ ਕੋਲੋਂ ਅੱਧਾ ਕਿਲੋ ਹੈਰੋਨ ਬਰਾਮਦ ਕੀਤੀ ਗਈ ਹੈ ਜਾਣਕਾਰੀ ਦਿੰਦੇ ਹੋਏ ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਨਸ਼ਾ ਵਿਰੁੱਧ ਚਲਾਈ ਗਈ ਮਹਿੰਮ ਦੌਰਾਨ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਕਿਸਾਨ ਚੌਂਕ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਇੱਕ ਬਿਨਾਂ ਨੰਬਰੀ ਮੋਟਰਸਾਈਕਲ ਸਵਾਰ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਇਸ ਤੇ ਥਾਣਾ ਕਨਾਲ ਕਲੋਨੀ ਵਿਖੇ NDPS ਐਕਟ ਅਧੀਨ ਮਾਮਲਾ ਦਰਜ ਕਰ ਗ੍ਰਿਫਤਾਰ ਕੀਤਾ ਗਿਆ ਪੁੱਛਗਿੱਛ ਵਿੱਚ ਪਤਾ ਲੱਗਾ ਹੈ ਕਿ ਗੁਰਪ੍ਰੀਤ ਸਿੰਘ ਬਸਤੀ ਨੰਬਰ 2 ਬੀੜ ਤਲਾਬ ਬਠਿੰਡਾ ਦਾ ਰਹਿਣ ਵਾਲਾ ਹੈ ਅਤੇ ਉਹ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਹੈ ਸੌਕੇ ਟੰਗ ਨਾਲ ਪੈਸਾ ਕਮਾਉਣ ਦੇ ਲਾਲਚ ਵਿੱਚ ਇਹ ਕਾਫੀ ਸਮੇਂ ਤੋਂ ਥੋੜੀ ਥੋੜੀ ਮਿਕਦਾਰ ਵਿੱਚ ਨਸ਼ਾ ਵੇਚ ਰਿਹਾ ਸੀ ਪਰ ਅੱਜ ਇਹ ਅੱਧਾ ਕਿਲੋ ਹੈਰਨ ਲੈ ਕੇ ਸ਼ਹਿਰ ਵੱਲ ਜਾ ਰਿਹਾ ਸੀ ਉਹਨਾਂ ਦੱਸਿਆ ਕਿ ਇਸ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਇਸ ਦੀ ਪੁੱਛਗਿੱਛ ਤੋਂ ਹੋਰ ਵਿਅਕਤੀ ਖਲਾਬੀ ਮਾਮਲਾ ਦਰਜ ਕੀਤਾ ਗਿਆ ਹੈ ਜਿੱਥੋਂ ਇਹ ਨਸ਼ਾ ਲਿਆਇਆ ਸੀ ਅਤੇ ਜਿਸ ਨੂੰ ਇਸ ਨੇ ਸਪਲਾਈ ਕਰਨਾ ਸੀ ਸਾਡੇ ਵੱਲੋਂ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ ਆਓ ਸੁਣਾਉਣਿਓ ਕੀ ਕਹਿੰਦੇ ਹਨ ਐਸਪੀ ਨਰਿੰਦਰ ਸਿੰਘ ਸਰਕਾਰ ਦੇ ਯੋਧ ਨਸ਼ਾ ਵਿਰੋਧ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਠੰਡਾ ਦੀ ਫਾਈ ਦੇ ਵਿੱਚ ਐਸਐਚਓ ਕਨਾਲ ਖਲੋੜੀ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ। ਇਹ ਕਿਸਾਨ ਚੌਂਕ ਦੇ ਵਿੱਚ ਐਸਐ ਹਰਜੀਵਨ ਸਿੰਘ ਵੱਲੋਂ ਜੋ ਕਿ ਐਸਐਚਓ ਥਾਣਾ ਕਨਾਲ ਖਲੋੜੀ ਦਾ ਕੰਮ ਵੀ ਕਰਦੇ ਆ ਉਹਨਾਂ ਵੱਲੋਂ ਉੱਥੇ ਨਾਕਾ ਲਗਾਇਆ ਗਿਆ ਸੀਗਾ। ਡਿਊਰਿੰਗ ਨਾਕਾਬੰਦੀ ਜਿਹੜਾ ਇੱਕ ਮੋਟਰਸਾਈਕਲ ਸੀਗਾ ਉਹਨੂੰ ਇਹਨਾਂ ਨੇ ਇੰਟਰਸੈਪਟ ਕੀਤਾ। ਜਦੋਂ ਉਹਨੂੰ ਰੋਕਿਆ ਤਾਂ ਉਹਦੀ ਜਿਹੜੀ ਹਰਕਤ ਸੀਗੀ ਉਹ ਸ਼ੱਕੀ ਲੱਗੀ। ਉਹਦੀ ਪ੍ਰੋਪਰ ਚੈਕਿੰਗ ਕਰਨ ਤੇ ਜਿਹੜੀ ਉਹਦੇ ਪੋਜੀਸ਼ਨ ਦੇ ਵਿੱਚੋਂ ਅੱਧਾ ਕਿਲੋ ਹੈਰਨ ਜਿਹੜੀ ਹੈਗੀ ਬਰਾਮਦ ਹੋਈ। ਜਿਸ ਸਬੰਧ ਦੇ ਵਿੱਚ ਅਸੀਂ ਹਰਜੀਵਨ ਸਿੰਘ ਵੱਲੋਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ 170 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜੀ ਹੈਗੀ ਮੁਕੱਦਮੇ ਦੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਇਹਦੇ ਵਿੱਚ ਇਹ ਦੱਸਣਾ ਹੋਊਗਾ ਕਿ ਜਿਹੜਾ ਇਹ ਲੜਕਾ ਗੁਰਪ੍ਰੀਤ ਸਿੰਘ ਗੋਰੀ ਇਹ ਪੁੱਤਰ ਮਨਜੀਤ ਸਿੰਘ ਇਹ ਬਸਤੀ ਨੰਬਰ 2 ਵੀਰ ਤਲਾਬ ਦਾ ਰਹਿਣ ਵਾਲਾ ਹੈ ਇਹ ਬੇਸਿਕਲੀ ਗ੍ਰੈਜੂਏਸ਼ਨ ਦੀ ਪੜ੍ਹਾਈ ਕਰ ਰਿਹਾ ਤੇ ਕੱਲ ਜਿਹੜਾ ਸੀਗਾ ਇਹ ਮੋਟਰਸਾਈਕਲ ਦੇ ਉੱਤੇ ਜਦੋਂ ਆਇਆ ਤੇ ਇਹਨੂੰ ਨਾਕੇ ਦੇ ਉੱਤੇ ਇੰਟਰਸੈਪਟ ਕਰਦੇ ਤੇ ਰੋਕਣ ਤੇ ਇਹਦੇ ਕੋਲੋਂ ਤਾਂ ਪਹਿਲਾ ਜਿਹੜਾ ਇਹਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਬੜੀ ਸਰਪ੍ਰਾਈਜ਼ਿੰਗ ਗੱਲ ਸਾਹਮਣੇ ਆਈ ਕਿ ਪਹਿਲਾਂ ਵੀ ਇਹਦੇ ਤੇ ਕੋਈ ਮੁਕੱਦਮਾ ਦਰਜ ਨਹੀਂ ਸੀਗਾ ਇਹ ਜਦੋਂ ਫਰੈਸ਼ ਸੀਗਾ ਤੇ ਇਹ ਜਿਹੜੀ ਹੈਗੀ 8 ਕਿਲੋਹੈਰਨ ਕੋਸ਼ਿਸ਼ ਦਿਨ ਪਹਿਲਾਂ ਜਿਹੜੀ ਹੈਗੀ ਪਾਕਿਸਤਾਨ ਦੇ ਰਾਈਂ ਆਈ ਸੀਗੀ ਫਾਜ਼ਲਕਾ ਦੇ ਵਿੱਚ ਕਿਸੇ ਬੰਦੇ ਕੋਲ ਉੱਥੋਂ ਇਹ ਲੈ ਕੇ ਆਇਆ ਸੀਗਾ ਜਿਸ ਸਬੰਧ ਦੇ ਵਿੱਚ ਜੀ ਫਰਦਰ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਇੱਥੇ ਕਰ ਰਹੇ ਆ ਸੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਆਇਆ ਹੈ ਜਿਹੜੀ 8 ਕਿਲੋਹੈਰਨ ਹੈਗੀ ਹੈ ਗੁਰਪ੍ਰੀਤ ਸਿੰਘ ਗੋਰੀ ਇਹ ਬੰਦਾ ਜਿਹੜਾ ਹੈਗਾ 32 ਨੰਬਰ 2 ਦਾ ਰ ਅੰਡਰ ਸੈਕਸ਼ਨ 21 ਸੀ ਐਨਡੀਪੀਐਸ ਐਕਟ ਦੇ ਅਧਾਰ ਤੇ ਰਜਿਸਟਰ ਕੀਤਾ ਤੇ ਜਿਹੜਾ ਮੋਟਰਸਾਈਕਲ ਬਰਾਮਦ ਛੁੱਟੀ ਲੈ ਕੇ ਆਧਾਰ ਤੇ ਇਹ ਜਿਹੜਾ ਮੋਟਰਸਾਈਕਲ ਹੈਗਾ ਇਹਦੇ ਤੇ ਫਿਲਹਾਲ ਜਿਹੜੀ ਕਿ ਨੰਬਰ ਪਲੇਟ ਨਹੀਂ ਲੱਗੀ ਹੋਈ ਸੀ ਬਟ ਇਹਨਾਂ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਵਿੱਚ ਆਪਰਾਂ ਦੱਸ ਰਹੇ ਬਟ ਫਿਰ ਵੀ ਅਸੀਂ ਇਹਦੀ ਤਫਤੀਸ਼ ਕਰਾਂਗੇ ਕਿ ਮੋਟਰਸਾਈਕਲ ਜਿਹੜਾ ਹੈਗਾ ਕਿ ਚੋਰੀ ਦਾ ਹੈ ਜਾਂ ਕਿੱਥੋਂ ਆਇਆ ਇਹਦੀ ਪੋਜੀਸ਼ਨ ਦੇ ਵਿੱਚ ਕਿੱਦਾਂ ਹੋਇਆ ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਜਾਊਗੀ ਜਾਇਦ ਇਹ ਸੀਗਾ ਇੱਕ ਮਿੰਟ ਦੂਜਾ ਵਜੇ ਇਹਦੇ ਚ ਇਹ ਸੀਗਾ ਵੀ ਇਹਦੇ ਜੇਲ੍ਹ ਦੇ ਵਿੱਚ ਲਿੰਕ ਪਤਾ ਇਹ ਵੀ ਲੱਗ ਰਿਹਾ ਵੀ ਜੇਲ੍ਹ ਦੇ ਵਿੱਚੋਂ ਦੇਖੋ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕਿਹੜੇ ਬੰਦੇ ਕੋਲੋਂ ਲੈ ਕੇ ਆਇਆ ਸੀਗਾ ਤੇ ਕਿਹੜੇ ਬੰਦੇ ਨੂੰ ਅਕੇ ਸਪਲਾਈ ਕਰਨੀ ਸੀ ਉਸ ਬਾਰੇ ਸਾਨੂੰ ਇਹਨੇ ਜਿਹੜੀ ਹੈਗੀ ਮੋਡਲੀ ਟਕਨੀਸ਼ ਦੇ ਵਿੱਚ ਦੱਸਿਆ ਜੋ ਕਿ ਇਸ ਸਮੇਂ ਮੈਂ ਡਿਸਕਸ ਨਹੀਂ ਕਰ ਸਕਦਾ ਅਦਰਵਾਈ ਜਿਹੜਾ ਅਕਿਊਜ਼ਡ ਹੈਗਾ ਸੀ ਜਿਹਦਾ ਫਾਇਦਾ ਲੈਂਦਾ ਸੋ ਉਹਨਾਂ ਦੋਨਾਂ ਨੂੰ ਅਸੀਂ ਅਰਾਊਂਡ ਕਰਾਂਗੇ ਜੇ ਇਹਦੀ ਇਨਵੈਸਟੀਗੇਸ਼ਨ ਦੇ ਵਿੱਚ ਜੇਲ੍ਹ ਵਾਲਾ ਵੀ ਕੋਈ ਐਂਗਲ ਸਾਹਮਣੇ ਆਊਗਾ ਤਾਂ ਉਸ ਮੁਤਾਬਕ ਵੀ ਜਿਹੜੀ ਅਸੀਂ ਬੰਦੀ ਕਾਰਵਾਈ ਕੀਤੀ ਜਾਵੇ ਸਰ ਇੱਕ ਕੋਰੀਅਰ ਦਾ ਕੰਮ ਕਰਦਾ ਪਰਚੂਰ ਦੇ ਡਾਕ ਦੇ ਵਿੱਚ ਤਾਂ ਦੇਖੋ ਜਿਹੜਾ ਇਹ ਬੰਦਾ ਹੈਗਾ ਇਹ ਏ ਫਿਰ ਹਾਲ ਜਿਹੜਾ ਖੁਦ ਅੱਗੇ ਵੇਚਦਾ ਕਿਉਂਕਿ ਇਹ ਬੰਦਾ ਜਿਵੇਂ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਮੈਂ ਦੱਸਿਆ ਤੇ ਉਹ ਕੋਈ ਮੁਕਤਮਾ ਦਰਜ ਨਹੀਂ ਹੈਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਤੇ ਕਿਸੇ ਨੂੰ ਸ਼ੱਕ ਨਹੀਂ ਹੋਣਾ ਸੋ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਏ ਇਹ ਬੰਦਾ ਜਿਹੜਾ ਹੈਗਾ ਇਹ ਸੀ ਜ ਨੂੰ ਅੱਗੇ ਵੇਚ ਰਿਹਾ ਸੀਗਾ ਇਹ ਥੋੜੀ ਥੋੜੀ ਵੇਚ-ਵੇਚਦਾ ਸੀਗਾ ਤੇ ਇਸੇ ਪਰਪਸ ਵਾਸਤੇ ਕੱਲ ਬਠਿੰਡਾ ਸ਼ਹਿਰ ਨੂੰ ਆ ਰਿਹਾ ਸੀਗਾ ਬਸਤੀ ਨੰਬਰ 2 ਦੇ ਵਿੱਚ ਹੁਣ ਤੱਕ ਕੁਝ ਕਿਤੇ ਜਲ ਸਾਹਮਣੇ ਕਿੰਨੇ ਕਿਹੜੇ ਲਾਗੂ ਕਿ ਸਭ ਸੀ ਕਹਿ ਰਹੇ ਵੀ ਬਗਦਦ ਇਹ ਪਹਿਲਾਂ ਵੀ ਜਿਹੜਾ ਹੈਗਾ ਕਾਫੀ ਵਾਰੀ ਇਹਨੇ ਜਿਹੜੀ ਇਸ ਕੁਆਲਿਟੀ ਦੇ ਵਿੱਚ ਇਹ ਮੈਂ ਜਿਹੜੀ ਹੈਗੀ ਆ ਪਹਿਲੀ ਵਾਰੀ ਲੇਖਿਆ ਪਹਿਲਾਂ ਛੋਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਹੌਲੀ-ਹੌਲੀ ਜਿਹੜਾ ਹੈਗਾ ਇਹਦਾ ਜਿਹੜਾ ਕੰਫੀਡੈਂਸ ਬਣ ਗਿਆ ਤੇ ਇਹ ਜਿਹੜਾ ਹੈਗਾ ਕੱਲ ਤੱਕ ਲੋਹਰਨ ਜਿਹੜੀ ਸੀਗੀ ਵੇਚਣ ਵਾਸਤੇ ਬਟੰਡਾ ਸ਼ਹਿਰ ਦੇ ਵਿੱਚ ਆ ਰਹੀ ਸੀ ਇਹ ਡੈਫੀਨਿਟਲੀ ਇਹਨੇ ਜਿਹੜੀ ਆਪਣੀ ਇੰਟਰੋਗੇਸ਼ਨ ਦੇ ਵਿੱਚ ਕੁਝ ਲੋਕਾਂ ਦਾ ਜ਼ਿਕਰ ਕੀਤਾ ਸੋ ਸਾਰੇ ਜਿਹੜੇ ਬੰਦੇ ਹੈਗੇ ਆ ਉਹਨਾਂ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਕਿਉਂਕਿ ਕੁਝ ਬਹੁਤ ਬੰਦੇ ਜਿਹੜੇ ਹੈਗੇ ਨੇ ਜਿਵੇਂ ਕ੍ਰਾਸ ਬਾਰਡਰ ਜ਼ਿਲ੍ਹੇ ਹੈਗੇ ਆ ਸੋਰੀ ਅਫਰੋਜ਼ਪੁਰ ਫਾਜ਼ਲਕਾ ਦੇ ਵਿੱਚ ਉਥੇ ਦੀ ਕਿਤੇ ਜਿਗਰ ਰਿਸ਼ਤੇਦਾਰ ਵੀ ਦੱਸੀਏ ਨੇ ਉਹ ਸਾਰੇ ਅੰਗਰੇਨ ਦੀ ਸੀ ਜਾਂਚ ਕਰ ਰਹੇ ਕਿ ਕਰੋੜਾਂ ਪਰਚਰ ਕੰਮ ਕਰ ਰਹੇ ਕਿੰਨਾ ਪੈਸਾ ਕਮਾਇਆ ਹੈ। 8 1.2 ਕਰੋੜ ਰੀਸੈਂਟਲੀ ਜਿਹੜਾ ਹੈਗਾ ਐਸਸੀ ਦੇ ਵਿੱਚ ਇਹ ਕਿਉਂਕਿ ਈਜ਼ੀ ਮਨੀ ਦੇ ਤੌਰ ਤੇ ਲੱਗਿਆ ਸੀਗਾ ਜਦੋਂ ਮੈਂ ਦੱਸਿਆ ਬੀਏ ਦੀ ਪੜ੍ਹਾਈ ਕਰਦਾ ਸੀਗਾ ਤਾਂ ਇਹਨੂੰ ਇਹ ਸੀਗਾ ਵੀ ਮੇਰੇ ਉੱਪਰ ਕਿਸੇ ਨੂੰ ਸ਼ੱਕ ਨਹੀਂ ਹੋਣਾ ਕਿਉਂਕਿ ਜਨਰਲੀ ਜਿਹੜੀ ਹੈਗੀ ਨਾਕਿਆਂ ਦੇ ਉੱਪਰ ਚੈਕਿੰਗ ਹੁੰਦੀ ਤਾਂ ਆਪਾਂ ਪਾਇਸ ਦੇ ਉੱਪਰ ਮੰਨਦੇ ਚੈਕਿੰਗ ਕਰਦੇ ਵੀ ਤੇ ਮਕਤਮਾ ਦਰਜਿਆ ਤੋਂ ਸੋ ਉਹਦੀ ਪਡੰਗਾਈ ਨਾਲ ਤਫਤੀਸ਼ ਕਰਦੇ ਆ ਸੋ ਇਸ ਚੀਜ਼ ਨੂੰ ਫਾਇਦਾ ਉਠਾਉਂਦੇ ਵੀ ਮੇਰੇ ਉੱਪਰ ਕੋਈ ਮਕਤਮਾ ਦਰਜ ਨਹੀਂ ਹੈਗਾ ਇਸੀ ਦਾ ਫਾਇਦਾ ਉਠਾ ਕੇ ਕਾਫੀ ਦਿਨ ਤਾਂ ਲੱਗਿਆ ਹੋਇਆ ਸੀਗਾ ਪਹਿਲਾਂ ਛੁੱਟੀ ਮਾਤਰਾ ਦੇ ਵਿੱਚ ਵੇਚਦਾ ਸੀਗਾ ਬਟ ਹੌਲੀ ਹੌਲੀ ਜਿਹੜੇ ਇਹ ਮਾਤਰਾ ਵਧਾਉਂਦਾ ਹੈਗਾ ਕੱਲ ਜਿਹੜਾ ਹੈਗਾ ਅੱਧਾ ਕਿਲੋ ਹਿਰਨ ਦੇ ਨਾਲ ਇਹ ਸ਼ਹਿਰ ਦੇ ਵੱਲ ਆ ਰਹੇ ਸੀਗੇ ਇਹਦੇ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਇਹੀ ਦੱਸਿਆ ਵੀ ਇਹ ਮੋਟਰਸਾਈਕਲ ਤੇ ਵੀ ਜਾਂਦਾ ਸੀਗਾ ਤੇ ਕਈ ਵਾਰੀ ਬੱਸ ਵਗੈਰਾ ਦੇ ਵਿੱਚ ਯੂਜ਼ ਕਰਦਾ ਸੀਗਾ ਸੋ ਸਾਰੇ ਜਿਹੜੇ ਅਦੀਸ਼ ਵੀ ਪਿਛਲੀ ਪ੍ਰੀਵਿਅਸ ਜਿਹੜੀ ਮੂਵਮੈਂਟ ਹਿਸਟਰੀ ਸਾਰੀ ਚੈੱਕ ਕਰਾਂਗੇ ਅਸੀਂ ਕਿੰਨੀ ਵਾਰ ਗਿਆ ਕਿਹੜੇ ਕਿਹੜੇ ਫਾਜ਼ਿਲਕਾ ਜਿਹੜਾ ਕਿੰਨੀ ਵਾਰ ਫਰੋਜ਼ਪੁਰ ਗਿਆ ਸਾਰੇ ਜਿਹੜੇ ਐਂਗਲ ਹੈਗੇ ਉਹਨਾਂ ਨੂੰ ਇਜਾਜ ਕਰ ਰਹੇ ਹਾਂ ਹਾਂਜੀ ਉਹਨੂੰ ਲੈ ਕੇ ਕਿਸ ਤੇ ਲੈ ਕੇ ਬਾਈਕ ਲੈ ਆ ਜਿਹੜੀ ਇਹ ਤੱਕ ਲੋਹਰਾਂਣ ਹੈਗੀ ਹੈ ਕਿਸ ਬੰਦੇ ਤੋਂ ਅੱਗੇ ਲਈ ਜਿਹੜੇ ਬੰਦੇ ਨੇ ਉਹਨੇ ਇੱਥੇ ਨੂੰ ਡਿਲੀਵਰ ਕੀਤੀ ਸੀਗੀ ਹਾਂਜੀ ਨਹੀਂ ਪਿਛਲੇ ਦਿਨ ਜਿੱਦ ਵਿੱਚ 40 ਤੋਂ ਬੜੀ ਗਈ ਸੀਗੀ ਕੋਈ ਉਹਨਾਂ ਦੇ ਸੇਵਾ ਆਪਤਕਾਲੀ ਘਰੇ ਤੋਂ ਸੰਪਰਕ ਨਹੀਂ ਨਹੀਂ ਉਹਦੇ ਵਿੱਚ ਨਹੀਂ ਨਹੀਂ ਉਹਦੇ ਵਿੱਚ ਇਹਦਾ ਇਸ ਬੰਦੇ ਦਾ ਕੋਈ ਲਿਕ ਨਹੀਂ ਸੀਗਾ ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਅੱਗੇ ਤਫਤੀਸ਼ ਦੇ ਵਿੱਚ ਆਏ ਸੀਗੇ ਉਹਨਾਂ ਨੂੰ ਅਸੀਂ ਨਾਮਿਨੇਟ ਕਰ ਲਿਆ ਸੀ ਉਸ ਮੁਕਦਮੇ ਦੇ ਵਿੱਚ ਕਿਉਂਕਿ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕਰਸ ਦੋਨਾਂ ਦੀ ਇਨਫੋਰਮੇਸ਼ਨ ਕਰਕੇ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਉਹਨਾਂ ਦੀ ਵੀ ਰੇਡ ਵਾਸਤੇ ਜਿਹੜੀ ਗ੍ਰਿਫਤਾਰੀ ਵਾਸਤੇ ਜਿਹੜੇ ਸਾਡੀ ਪਾਰਟੀ ਰੇਡ ਕਰਦੀ ਕਿੰਨੀ ਸਰਬੱਤ ਦੀ ਕੁਆਂਟੀਟੀ ਹੈਗੀ ਕਿ ਇਹ ਜਿਹੜੀ ਦਾ ਮੌਕ ਬੜੀ ਚੰਗੀ ਉਹ ਰੇਂਜ ਕਿਸ ਤਰ੍ਹਾਂ ਅੱਛਾ ਗਿਆ ਸੀ ਕਿ ਉਹ ਬਿਕ ਬਿਕ ਪੈਸੇ ਦੇ ਸੀਗੇ ਜਨਨਲੀ ਜਿਹੜਾ ਹੈਗਾ ਹੁਣ ਜਿਹਨਾਂ ਨੇ ਕਨਸੈਪਟ ਪਨਾਉਦੇ ਆ ਜਿਹੜੇ ਛੋਟੇ ਜਿਹੜੇ ਮੁੰਡੇ ਲੱਗੇ ਹੋਏ ਆ ਜਾਂ ਅੰਸਟਰ ਲੱਗੇ ਹੋਏ ਆ ਉਹਨਾਂ ਨੂੰ ਇਹ ਵੀ ਹੁੰਦਾ ਵੀ ਜਿਹੜੇ ਜਦੋਂ ਇਹ ਸੇਲ ਕਰ ਲੈਂਦੇ ਆ ਉਹਦੇ ਪੈਸੇ ਦੇ ਵਿੱਚੋਂ ਕੁਝ ਘਟ ਆਪਣਾ ਰੱਖ ਕੇ ਬਾਕੀ ਪੈਸੇ ਜਿਹੜੇ ਹੈਗੇ ਅੱਗੇ ਫਰਦਰ ਇਹ ਨੂੰ ਟ੍ਰਾਂਸਫਰ ਕਰ ਦਿੰਦੇ ਆ ਕਿਹੜੇ ਜੀਨ ਜੇਨਰੇਸ਼ਨ ਨੂੰ ਜਿਹੜਾ ਟਕਾ ਤਸਕਰਾਂ ਨੇ ਡੈਫੀਨਿਟਲੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਬੜਾ ਵੱਡਾ ਫੈਕਟਰ ਹੈ ਕਿਉਂਕਿ ਕਮਾਈ ਜਿਹੜੀ ਹੈਗੀ ਆ ਉਹਦੇ ਵਿੱਚ ਇਹ ਕੋ ਲੁਭਾਉਂਦੀ ਹੈ ਬੰਦੇ ਨੂੰ ਜਿਹੜੇ ਬੰਦੇ ਪੜ ਰਹੇ ਆ ਜਿੱਦਾਂ ਇਹ ਗ੍ਰੈਜੂਏਸ਼ਨ ਦੀ ਪੜਾਈ ਕਰ ਰਿਹਾ ਹੈ ਤੇ ਇੱਕ ਬੰਦੇ ਨੂੰ ਲੁਭਾਉਂਦੀ ਹੈ ਇਸ ਕਰਕੇ ਜਿਹੜਾ ਹੈਗਾ ਇਸੀ ਦੇ ਵਿੱਚ ਲੱਗ ਗਿਆ ਤੇ ਈਜ਼ੀ ਮਨੀ ਜਿਹੜਾ ਸੀਗਾ ਇਹਦਾ ਮੇਨ ਟਾਰਗੇਟ ਸੀ ਸਰ ਕਿਤੇ ਸਟਰੀ ਕਿਤੇ ਕਰ ਇਹ ਲੋਕਲ ਪ੍ਰੋਟੈਂਡ ਹੀ ਕਰ ਸਰ ਕੀਮਤ ਕਿਹਦੀ ਕਿਸੇ ਦੀ ਜਿਹੜੀ ਦੇਖੋ ਫਿਲਹਾਲ ਜਿਹੜੀ ਇਸ ਕੀਮਤ ਬਾਰੇ ਕਮੈਂਟ ਨਹੀਂ ਕੀਤਾ ਜਾ ਸਕਦਾ ਕਿਉਂਕਿ ਜਦੋਂ ਕੀਮਤ ਦੱਸਦੇ ਆ ਤਾਂ ਜਿਹੜੇ ਬਾਕੀ ਯੰਗਸਟਰ ਹੈਗੇ ਆ ਉਹ ਵੀ ਇਸ ਚੀਜ਼ ਵੱਲ ਅਟਰੈਕਟ ਹੁੰਦੇ ਆ ਕਿ ਇਨੀ ਕੀਮਤ ਦੀ ਜਿਹੜੀ ਚੀਜ਼ਾਂ ਹੈਗੀਆਂ ਨੇ ਸੋ ਇਸ ਚੀਜ਼ ਵਾਸਤੇ ਜਿਹੜਾ ਹੈਗਾ ਰਿਕਰਡ ਕਮੈਂਟ ਆਉਂ ਇੱਕ ਗ੍ਰੈਜੂਏਸ਼ਨ ਦੀ ਪੜਾਈ ਕਰ ਰਹੇ ਸੀ ਕਿਹੜਾ ਸਾਲ ਸੀ ਸਾਲ ਤੋਂ ਸੈਕੰਡ ਇਅਰ ਸੀ ਉਹਦੇ ਵਿੱਚ ਅਸੀਂ ਚਾਰ ਬੰਦੇ ਜਿਹੜੇ ਹੈਗੇ ਫਰਦਰ ਕੰਮ ਜਿਤ ਕੀਤੇ ਗਏ ਸਾਡੇ ਵੱਲੋਂ ਆ ਤੋਂ ਇਲਾਵਾ 6 ਤੋਂ ਇਲਾਵਾ ਉਹਦੇ ਵਿੱਚ ਚਾਰ ਬੰਦੇ ਅਸੀਂ ਹੋਰ ਨਾਮਿਨੇਟ ਕੀਤੇ ਦੋ ਬੰਦੇ ਜਿਹੜੇ ਬੰਦੇ ਜਿੰਨਾਂ ਕਰੋ ਉਹ ਲੈ ਕੇ ਆਏ ਸੀਗੇ ਡਿਲੀਵਰ ਕਰਦੇ ਸੀਗੇ ਇਹਨਾਂ ਨੂੰ ਤੇ ਦੋ ਬੰਦੇ ਇਦਾਂ ਦੇ ਜਿਨ੍ਹਾਂ ਜਿਹੜੇ ਬੰਦੇ ਆ ਕੇ ਇਹਨਾਂ ਦੀ ਡਿਲੀਵਰੀ ਤੋਂ ਬਾਅਦ ਸਪਲਾਈ ਕਰਦੇ ਸੀ ਜੋ ਲਖਵੀਰ ਦੇ ਨਾਲ ਮਿਲੇ ਹੋਏ ਸੀਗੇ ਉਹ ਜੋ ਦੋ ਬੰਦੇ ਨੇ ਮਲੋੜਦੇ ਰਹਿਣ ਵਾਲੇ ਨੇ ਬਾਕੀ ਜਿਹੜੇ ਦੂਸਰੇ ਦੋ ਬੰਦੇ ਸਪਲਾਇਰ ਨੇ ਇੱਕ بڑا ਜਿੰਦਾਲੇ ਕਰੋ ਤੇ ਰਹਿਣ ਵਾਲਾ ਸੈਕੰਡ ਬੰਦਾ ਜਿਹੜਾ ਮੁਕਸਰ ਤੇ ਰਹਿਣ ਵਾਲਾ ਜੀ ਉਸ ਕੇਸ ਬਾਰੇ ਉਹਦੇ ਵਿੱਚ ਇੱਕ ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀਗਾ ਸੈਕੰਡ ਜਿਹੜਾ ਮੇਨ ਦੋਸ਼ੀ ਸੀਗਾ ਜਿਹੜਾ ਬੰਦਾ ਪੈਸੇ ਇਥੋਂ ਲੈ ਕੇ ਗਿਆ ਸੀਗਾ ਉਹਦੀ ਅਰੈਸਟ ਵਾਸਤੇ ਸਾਡੀ ਟੀਮ ਅੱਜ ਲੱਗੀ ਹੋਈ ਅੱਜ ਵੀ ਇਹ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਹੀ ਜਿਹੜਾ ਹੈਗਾ ਉਹ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਵਿੱਚ ਬੇਸੀ ਸਾਰੇ ਜਿਹੜੇ ਦੋਸ਼ੀ ਨੇ ਉਹਨਾਂ ਤੁਹਾਡੇ ਸਭ ਨੂੰ ਡੈਫੀਨਿਟਲੀ ਟ੍ਰੇਸ ਕਰ ਲੈਣੀ ਹੈ ਜਿਹੜੇ ਦੋਸ਼ੀ ਦਾ ਨਾਮ ਨੇ ਕੋਈ ਨਾਮਦਾਰ ਤੇ ਕਾਬਲੇ ਰਸ ਰਹੀ ਹੈ ਉਹ ਪਬਲਿਕ ਜਾਂ ਹੋਰ ਵੀ ਕੌਰੀ ਨਹੀਂ ਨਹੀਂ ਅਸੀਂ ਉਸ ਬੰਦਿਆਂ ਦੇ ਵਿੱਚ ਜਿਹੜੇ ਨਾਮ ਦਿੱਤੇ ਹੋਣ ਉਹਨਾਂ ਦੀ ਰੀਡ ਕਰ ਰਹੇ ਆ ਤੇ ਜਲਦੀ ਹੀ ਜਿਹੜੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਜਿਹੜਾ ਗ੍ਰਫਤਾਰ ਕਰਕੇ ਤੇ ਨਹੀਂ ਫਿਲਹਾਲ ਜਿਹੜੀ ਰਿਕਵਰੀ ਹੋਰ ਨਹੀਂ ਹੋ ਸਕਦੀ ਸਭ ਤੋਂ ਵੱਧ ਮਹੱਤਵਪੂਰਨ ਹਾਂ ਜੀ ਜੋ ਸਾਰੇ ਬੰਦੇ ਆਈਡੈਂਟੀਫਾਈ ਕਰ ਲਈਏ ਅਸੀਂ ਸਾਰੇ ਜਿਹੜੀ ਜਾਰੀ ਹੋਣਾ ਚਾਹੀਦਾ ਹੈ ਜਿਵੇਂ ਕੋਲੇਜ ਦੇ ਸਟੂਡੈਂਟਾਂ ਨੂੰ ਸੁਮਾਈ ਕਰਦੇ ਨਹੀਂ ਦੇਖੋ ਜੀ ਇਹਦੇ ਵਿੱਚ ਤਾਂ ਇਹਦਾ ਪਰਟੀਕੂਲਰ ਇਹਨਾਂ ਦੇ ਕੋਈ ਟਾਰਗੇਟ ਏਰੀਆ ਨਹੀਂ ਹੁੰਦਾ ਕਿ ਫਲਾਣੀ ਜਗ੍ਹਾ ਦੀ ਕਰਨੀ ਆ ਇਹਨਾਂ ਨੂੰ ਜਿੱਥੇ ਕੋਈ ਈਜ਼ੀ ਟਾਰਗੇਟ ਮਿਲਦਾ ਵੀ ਜਿਹੜਾ ਬੰਦਾ ਲੈਂਦਾ ਪਰਚੇਸ ਕਰਦਾ ਕੋਈ ਪੱਕੇ ਕਸਟਮਰ ਬਣਾਈ ਹੁੰਦੇ ਨੇ ਇਹਨਾਂ ਨੇ ਉਹਨਾਂ ਨੇ ਅੱਗੇ ਸਪਲਾਈ ਲੁੱਟਦੇ ਆ 40 ਕਿਲੋ ਮੰਗਦੇ ਪਹਿਲੇ ਸੇ ਕਿਦੀ ਜਾਂਦੀ ਉਹਦੇ ਵਿੱਚ ਜਿਹੜਾ ਇੱਕ ਮੇਨ ਦੋਸ਼ੀ ਸੀਗਾ ਜੰਡਿਆਲਾ ਗੁਰੂ ਵਾਲਾ ਦੀ ਵੀ ਕੀਤੀ ਹੈ ਜਿਹੜਾ ਦੂਸਰਾ ਦੋਸ਼ੀ ਸਾਡੀ ਵੀ ਕੀਤੀ ਸਾਬ ਜੀ ਸਰ ਵੀ ਉਹ ਕਿਵੇਂ ਛੁੱਟੀ ਹੈ ਖਰਾਚਾ ਹੋ ਗਿਆ ਇਹ ਤੱਕ ਪਤਾ ਨਾ ਕਸਟਮਰ ਸਟਾਰਟ ਜਿਹੜੀ ਪਹਿਲਾ ਇਸ ਤੇ ਪ੍ਰਵਾਰਿਕ ਤੋਂ ਬਤਵਾ ਨੀ ਨਹੀਂ ਪਰਿਵਾਰ ਦੇ ਫਿਲਹਾਲ ਜਿਹੜੀ ਹੈਗੀ ਆ ਉਹ ਮੁੱਢਲੀ ਜਾਂਚ ਦੇ ਵਿੱਚ ਤਾਂ ਨਿਕਲ ਕੇ ਨਹੀਂ ਆਇਆ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੇ ਯੰਗਸਟਰਸ ਹੈਗੇ ਆ ਉਹ ਈਜ਼ੀ ਮਨੀ ਨੂੰ ਲੈ ਕੇ ਜਿਹੜਾ ਕਈ ਵਾਰੀ ਗਲਤ ਕੰਮ ਦੇ ਵਿੱਚ ਪੈ ਜਾਂਦੇ ਆ ਤੇ ਡੈਫੀਨਿਟਲੀ ਜਿਹੜਾ ਬੰਦਾ ਉਹ ਗਲਤ ਕਰੂਗਾ ਤਾਂ ਉਹਨੂੰ ਗਲਤ ਦਾ ਅੰਤਜਾਮ ਤੋਂ ਪੁੱਗਣੀ ਪਊਗਾ ਨਹੀਂ ਪਰ ਫਿਲਹਾਲ ਜਿਹੜੀ ਹੈਗੀ ਹੈ ਇਸ ਬਾਰੇ ਜਿਹੜੀ ਹੈਗੀ ਹੈ ਕਲੀਅਰ ਨਹੀਂ ਕਿ ਉਹ ਇਨਵੈਸਟੀਗੇਸ਼ਨ ਕੀਤੀ ਜਾਊ ਤੇ ਗੈਮਮਣੀ ਨਹੀਂ ਨਹੀਂ ਇਹਦੇ ਵਿੱਚ ਕੋਈ ਡਰਗ ਬਣੀ ਬਰਾਮਦ ਨਹੀਂ ਹੋਈ ਥੈਂਕ ਯੂ